ਸਤਿ ਸ਼੍ਰੀ ਅਕਾਲ ਜੀ, ਪੰਜਾਬ TV AUSTRALIA ਤੇ ਦੁਬਾਰਾ ਸਵਾਗਤ ਹੈ ਤੁਹਾਡੇ ਸਾਰਿਆਂ ਦਾ। ਦੋਸਤੋ, ਬ੍ਰੇਕ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਰਹੇ ਹਾਂ ਨਵਾਂ ਸਾਲ 2024 ਦਾ ਜੋ ਬੀਤਿਆ ਉਹਦੇ ਬਾਰੇ ਔਰ 2025 ਦਾ ਜੋ ਨਵਾਂ ਸਾਲ ਕੱਲ ਰਾਤ ਨੂੰ ਚੜ੍ਹਿਆ, ਸਾਰੇ ਹੁੰਮ ਹੁਮਾ ਕੇ ਸਾਰੀ ਜਗ੍ਹਾ ਪਹੁੰਚੇ ਹੋਣੇ ਨੇ, ਸਭ ਨੇ ਐਂਟਰਟੇਨਮੈਂਟ ਕੀਤਾ ਹੋਣਾ। ਕੁਝ ਲੋਕ ਸਿਡਨੀ ਵੀ ਗਏ, ਸਾਡੇ ਟੀਮ ਦੇ ਕੁਝ ਮੈਂਬਰ ਸੀ, ਉਹ ਸਿਡਨੀ ਨਵਾਂ ਸਾਲ ਮਨਾ ਕੇ ਆਏ ਨੇ ਔਰ ਆਉਂਦੇ ਹੀ ਉਹ ਸਟੂਡੀਓ ਆਏ, ਤਿਆਰੀਆਂ ਕੀਤੀਆਂ। ਪਿੱਛੇ ਹਿਨਾ ਖਾਨ ਕੱਕੜ ਜੀ ਨੇ ਬਹੁਤ ਸੋਹਣਾ ਹੈਪੀ ਨਿਊ ਇਅਰ ਲਿਖ ਕੇ ਲਾਇਆ, ਕੇਕ ਵੀ ਲੈ ਕੇ ਆਏ ਔਰ ਸਾਰੇ ਟੀਮ ਮੈਂਬਰ ਸਟੂਡੀਓ 'ਚ ਬੈਠੇ ਨੇ, ਵਾਰੀ-ਵਾਰੀ ਆ ਰਹੇ ਨੇ ਔਰ ਮੇਰੇ ਨਾਲ ਲੋਹਾਮ ਸਾਹਿਬ ਜੀ ਬੈਠੇ ਹੋਏ ਨੇ। ਆਓ ਸਭ ਤੋਂ ਪਹਿਲਾਂ ਲੋਹਾਮ ਸਾਹਿਬ ਦਾ ਸਵਾਗਤ ਕਰਦੇ ਹਾਂ, ਫਿਰ ਅੱਗੇ ਗੱਲਬਾਤ ਜਾਰੀ ਕਰਦੇ ਹਾਂ। ਲੋਹਾਮ ਸਾਹਿਬ, ਸਵਾਗਤ ਤੁਹਾਡਾ ਸਟੂਡੀਓ ਦੇ ਵਿੱਚ ਔਰ ਨਵੇਂ ਸਾਲ ਦੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
Thank you. ਧੰਨਵਾਦ, ਧੰਨਵਾਦ ਤਰਲੋਚਨ ਬਾਈ, ਮਿਹਰਬਾਨੀ। 5AAB TV AUSTRALIA ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵਾਂ ਸਾਲ ਬਹੁਤ ਬਹੁਤ ਮੁਬਾਰਕ। ਉਮੀਦ ਕਰਦੇ ਹਾਂ 2024 ਕੋਈ ਬਾਹਲੀਆਂ ਜਿਹੜੀਆਂ ਕੌੜੀਆਂ ਯਾਦਾਂ ਨਹੀਂ ਛੱਡ ਕੇ ਗਿਆ ਹੋਵੇ ਤੇ ਜਿਹੜਾ 25 ਆ, ਜੇ ਕੋਈ ਮਾੜੀਆਂ ਮੋਟੀਆਂ ਹੈ ਵੀ ਤੁਹਾਨੂੰ ਫਿਕਸ ਕਰੇ।
ਯਾਦਾਂ ਦੀ ਗੱਲ ਤੁਸੀਂ ਕੀਤੀ ਤੇ ਮੈਂ ਉੱਥੇ ਬੈਠਾ ਸੋਚ ਰਿਹਾ ਸੀ ਜਦੋਂ ਮੇਰੀ ਵਾਰੀ ਸੀ ਕਿ ਆਪਾਂ ਬਚਪਨ ਦੇ ਵਿੱਚ ਨਾ ਐਵੇਂ ਕਲਾਸਰੂਮ ਹੁੰਦਾ ਸੀ ਤੇ ਬਲੈਕ ਬੋਰਡ ਤੇ ਸ਼ੇਰ ਲਿਖਿਆ ਹੁੰਦਾ ਸੀ ਕਿ "पायल की झनकार, रस्ते रस्ते नया साल मुबारक हो हंसते हंसते" ਜਾਂ "दो बोतल दारू, एक बोतल beer, happy new year."
Happy
ਸਾਰਿਆਂ ਨੇ ਆਪਣੇ ਆਪਣੇ ਜੋ ਹੈ ਤਰੀਕੇ ਨਾਲ ਨਵਾਂ ਸਾਲ ਮਨਾਇਆ। ਤੇ ਜਿੱਦਾਂ ਬ੍ਰੇਕ ਤੇ ਜਾਣ ਤੋਂ ਪਹਿਲਾਂ ਸਾਹਿਲ ਜੀ ਗੱਲ ਕਰਕੇ ਗਏ, ਜੋ ਵਾਰ ਚੱਲ ਰਹੇ ਨੇ, ਵਾਰ ਬਾਹਰ ਤਾਂ ਚੱਲ ਰਹੇ ਨੇ, ਲੇਕਿਨ ਵਾਰ ਜੋ ਸਾਡੇ ਅੰਦਰ ਜੋ ਚੱਲ ਰਿਹਾ, ਦਵੰਦ ਚੱਲ ਰਿਹਾ ਨਾ, ਜਿੱਦਾਂ ਮਹਿੰਗਾਈ ਵਧੀ, ਉਹਦੇ ਵੀ ਗੱਲ ਕਰਾਂਗੇ। ਇੰਟਰਸਟ ਰੇਟ ਵਧੇ ਹੋਏ ਨੇ, ਲੋਕਾਂ ਦੇ ਜਿਹੜੇ ਖਰਚੇ ਵੱਧ ਗਏ, ਰੁਝਾਨ ਵੱਧ ਗਏ ਔਰ ਉਹਦੇ ਕਰਕੇ ਜੋ ਹੈ ਮੈਂਟਲੀ ਜੋ ਹੈ ਬਹੁਤ ਸਿਕਨੈਸ ਚੱਲ ਰਹੀ ਹੈ ਸਾਡੀ ਸੁਸਾਇਟੀ ਦੇ ਵਿੱਚ, ਉਹਦੇ ਬਾਰੇ ਵੀ ਗੱਲ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰੀਏ, ਉਹਨਾਂ ਲੋਕਾਂ ਨੂੰ ਆਪਾਂ ਸ਼ਰਧਾਂਜਲੀ ਦਈਏ ਜੋ 2024 ਦੇ ਵਿੱਚ ਸਾਨੂੰ ਛੱਡ ਕੇ ਚਲੇ ਗਏ ਔਰ ਉਹ ਲੋਕ ਜੋ ਮੇਰੇ ਖਿਆਲ ਕਈ ਸਦੀਆਂ ਬਾਅਦ ਆਪਾਂ ਜੋ ਕਹਿ ਸਕਦੇ ਕਿ ਪੈਦਾ ਹੁੰਦੇ ਨੇ। ਜੇ ਆਪਾਂ ਸ਼ੁਰੂਆਤ ਕਰੀਏ ਤੇ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ, ਜੋ ਸਾਡੀ ਸਿੱਖ ਕੌਮ ਦੇ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਉੱਘੇ ਇਨਸਾਨ ਸੀਗੇ। ਉਹ ਕਹਿੰਦੇ ਨੇ ਕਿ "हज़ारों बरस नरगिस रोती है अपनी बेरहमी पे, तब जाके दीदावर में पैदा होता है, तब जाके चमन में होता है दीदावर पैदा।" ਤੇ ਇਦਾਂ ਦੇ ਲੋਕ ਜੋ ਨੇ ਕਾਫੀ ਜੋ ਹੈ ਕਈ ਸਦੀਆਂ ਬਾਅਦ ਪੈਦਾ ਹੁੰਦੇ ਨੇ। ਤੇ ਮਨਮੋਹਨ ਸਿੰਘ ਬਾਰੇ ਆਪਾਂ ਜੇ ਗੱਲ ਕਰੀਏ ਤੇ ਮਨਮੋਹਨ ਸਿੰਘ ਦਾ ਜਨਮ ਜੋ ਹੈ ਪਾਕਿਸਤਾਨ ਦੇ ਚੱਕਵਾਲ 'ਚ ਹੋਇਆ ਔਰ ਉਦੋਂ ਬਾਅਦ ਬੜੀ ਗਰੀਬੀ ਉਹਨਾਂ ਨੇ ਕੱਟੀ ਔਰ ਬਚਪਨ ਦੇ ਵਿੱਚ, ਲੇਕਿਨ ਹੁਸ਼ਿਆਰ ਸੀਗੇ। ਔਰ ਹੌਲੀ ਹੌਲੀ ਜਦੋਂ 1947 ਤੋਂ ਬਾਅਦ ਪਾਰਟੀਸ਼ਨ ਹੋਇਆ, ਫਿਰ ਉਹ ਇੱਧਰ ਆਏ ਹੁਸ਼ਿਆਰਪੁਰ ਯੂਨੀਵਰਸਿਟੀ ਜੋ ਹੈ, ਪੰਜਾਬ ਯੂਨੀਵਰਸਿਟੀ ਜੋ ਚੰਡੀਗੜ੍ਹ ਹੈ, ਉਹ ਪਾਰਟੀਸ਼ਨ ਤੋਂ ਬਾਅਦ ਹੁਸ਼ਿਆਰਪੁਰ ਬਣੀ ਸੀ ਔਰ ਹੁਸ਼ਿਆਰਪੁਰ ਫਿਰ ਉਹਨਾਂ ਗ੍ਰੈਜੂਏਸ਼ਨ ਕੀਤੀ। ਗ੍ਰੈਜੂਏਸ਼ਨ ਕਰਕੇ ਫਿਰ ਉਹਨਾਂ ਨੂੰ ਜੋ ਹੈ ਉਹਨਾਂ ਦੇ ਨੰਬਰ ਅੱਛੇ ਸੀ, ਫਿਰ ਉਹਨਾਂ ਨੂੰ ਬਾਹਰ ਐਡਮਿਸ਼ਨ ਮਿਲਿਆ। ਫਿਰ ਉਹ ਆਕਸਫੋਰਡ ਯੂਨੀਵਰਸਿਟੀ ਗਏ, ਉੱਥੇ ਪੜ੍ਹਾਇਆ ਵੀ ਔਰ ਉੱਥੋਂ ਉਹਨਾਂ PhD ਵੀ ਕੀਤੀ। ਔਰ ਜੋ ਗੋਲਡਨ ਬੁੱਕ ਹੈ ਇੱਕ ਇਕਨੋਮਿਕਸ ਦੀ, ਉਹਦੇ ਵਿੱਚ ਸਿਰਫ ਪੰਜ ਵਰਲਡ ਦੇ ਇਕਨੋਮਿਕਸ ਨੇ ਜਿਨ੍ਹਾਂ ਦਾ ਨਾਮ ਹੈ, ਉਹਦੇ ਵਿੱਚ ਇੱਕ ਡਾਕਟਰ ਮਨਮੋਹਨ ਸਿੰਘ ਨੇ। ਤੇ ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਸ਼ਖਸੀਅਤ ਸੀਗੇ, ਪ੍ਰਾਈਮ ਮਿਨਿਸਟਰ ਰਹੇ ਔਰ ਵਰਲਡ ਬੈਂਕ ਦੇ ਵੀ ਉਹ ਚੇਅਰਮੈਨ ਰਹਿ ਚੁੱਕੇ ਸਨ, ਰਿਜ਼ਰਵ ਬੈਂਕ ਆਫ ਇੰਡੀਆ, WHO ਦੇ ਵੀ ਚੇਅਰਮੈਨ ਰਹੇ, ਉਸ ਤੋਂ ਬਾਅਦ ਪਲੈਨਿੰਗ ਕਮਿਸ਼ਨ ਦੇ ਵੀ ਚੇਅਰਮੈਨ ਰਹੇ। ਔਰ ਸਾਨੂੰ ਬੜੀ ਫਖਰ ਦੀ ਆਪਾਂ ਮਹਿਸੂਸ ਕਰ ਸਕਦੇ ਹਾਂ ਇੱਕ ਗੱਲ ਹੈ ਕਿ ਜੋ ਆਪਾਂ 10 ਦੇ, 5 ਦੇ ਜਾਂ ਇੰਡੀਅਨ ਕਰੰਸੀ ਜਿਹੜੇ ਨੋਟ ਵੇਂਹਦੇ ਹਨ, ਉਹਦੇ ਤੇ ਮਨਮੋਹਨ ਸਿੰਘ ਦੇ ਸਾਈਨ ਹੁੰਦੇ ਸਨ and he is the only one Sikh person ਜਿਨ੍ਹਾਂ ਦੇ ਐਜ਼ ਏ ਗਵਰਨਰ ਨੋਟ ਦੇ ਉੱਤੇ ਸਾਈਨ ਹੁੰਦੇ ਨੇ। ਔਰ ਬੜੀ ਅਚੀਵਮੈਂਟ ਹੋਈ, ਲੇਕਿਨ ਰਾਜਨੀਤੀ ਅਖੀਰ 'ਚ ਹੋਈ ਕਿ ਇੱਡਾ ਵੱਡੀ ਜੋ ਸ਼ਖਸੀਅਤ ਜਦੋਂ ਦੁਨੀਆ ਤੋਂ ਜਾਂਦੀ ਹੈ। ਅੱਜ ਤੋਂ ਲੈ ਕੇ ਸਾਰੇ ਪ੍ਰਧਾਨ ਮੰਤਰੀ ਦਾ ਜਿਹੜਾ ਸੰਸਕਾਰ ਹੈ, ਉਹ ਰਾਜਘਾਟ ਦੇ ਵਿੱਚ ਹੋਇਆ, ਦਿੱਲੀ ਦੇ ਵਿੱਚ। ਲੇਕਿਨ ਕਾਂਗਰਸ ਦੇ ਖਿਲਾਫ ਰਾਜਨੀਤੀ ਖੇਡੀ ਗਈ। ਇੱਕ ਪਾਸੇ ਬੀਜੇਪੀ ਕਹਿੰਦੀ ਹੈ ਕਿ ਅਸੀਂ ਸੰਸਕਾਰੀ ਪਾਰਟੀ ਹਾਂ, ਦੁਨੀਆ ਦੀ ਸਭ ਤੋਂ ਵੱਡੀ ਆਪਾਂ ਡੈਮੋਕ੍ਰੈਟਿਕ ਪਾਰਟੀ ਹਾਂ, ਅਸੀਂ ਬਹੁਤ ਅੱਛੀ ਪਾਰਟੀ ਹਾਂ, ਅਸੀਂ ਹਰ ਚੀਜ਼ ਦਾ ਖਿਆਲ ਰੱਖਦੇ ਹਾਂ, ਲੇਕਿਨ ਇੱਕ ਵਿਤਕਰਾ ਉਹਨਾਂ ਨਾਲ ਕੀਤਾ ਗਿਆ। ਤੇ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਕਿ ਇਹ ਵਿਤਕਰਾ ਐਜ਼ ਏ ਸਿੱਖ ਉਹਨਾਂ ਨਾਲ ਹੋਇਆ ਜਾਂ ਐਜ਼ ਏ ਕਾਂਗਰਸ ਪਾਰਟੀ ਦੇ ਉਹ ਇੱਕ ਨੇਤਾ ਸੀ, ਉਹਨਾਂ ਕਰਕੇ ਉਹਨਾਂ ਨਾਲ ਹੋਇਆ?
ਬਿਲਕੁਲ ਤ੍ਰਿਲੋਚਨ ਬਾਈ, ਜਦੋਂ ਆਪਾਂ ਡਾਕਟਰ ਮਨਮੋਹਨ ਸਿੰਘ ਉਹਨਾਂ ਨੂੰ ਯਾਦ ਕਰਦੇ ਹਾਂ ਤਾਂ ਮੈਨੂੰ ਲੱਗਦਾ ਆਪਾਂ ਬੱਚਿਆਂ ਨਾਲ ਜਦੋਂ ਗੱਲ ਕਰਦੇ ਹਾਂ, ਤੁਹਾਡੀ ਗੱਲ ਤੇ ਵੀ ਆਪਾਂ ਆਉਣੇ ਆ, ਪਰ ਬਹੁਤ ਇਨਸਪਾਇਰਿੰਗ ਜਿਹੜੀ ਸਟੋਰੀ ਹੁੰਦੀ, ਜਿੱਦਾਂ ਮਿਲਖਾ ਸਿੰਘ ਆਪਾਂ ਗੱਲ ਕਰਦੇ ਹਾਂ ਜਾਂ ਕਿਸੇ ਵੀ ਕਮਿਊਨਿਟੀ ਤੋਂ ਲਾ ਲਈਏ, ਕਿਸੇ ਦੇਸ਼ ਦੇ ਵਿੱਚੋਂ ਸਾਰਾ ਕੁਝ ਛੱਡ ਕੇ ਆ ਜਾਣਾ, ਗਰੀਬੀ ਦੇਖਣੀ, ਫਿਰ ਜਿਵੇਂ ਤੁਸੀਂ ਦੱਸਿਆ ਆਕਸਫੋਰਡ ਪਹਿਲਾਂ PhD, ਫਿਰ ਪੜ੍ਹਾਉਣਾ। ਪਰ ਮੈਨੂੰ ਲੱਗਦਾ ਉਦੋਂ ਵੀ ਜਿਹੜੀ ਵਧੀਆ ਚੀਜ਼ ਲੱਗਦੀ ਵੀ ਆਪਣੀ ਦੁਨੀਆ ਦੇ ਵਿੱਚ ਹਰ ਕੋਈ ਭੱਜ ਦੌੜ ਦੇ ਵਿੱਚ ਆ। ਜੇ ਤੁਸੀਂ MLA ਬਣ ਗਏ ਹੋ, ਪੋਲਿਟਿਕਸ ਦੀ ਗੱਲ ਕਰ ਲਈਏ ਤਾਂ ਤੁਸੀਂ ਪਹਿਲਾਂ ਸਰਪੰਚ ਬਣ ਗਏ, ਫਿਰ ਤੁਹਾਨੂੰ ਲੱਗਦਾ MLA ਬਣ ਜਾਈਏ, MLA ਬਣ ਗਏ, ਫਿਰ ਲੱਗਦਾ MP ਬਣ ਜਾਈਏ, ਫਿਰ ਤੁਹਾਨੂੰ ਲੱਗਦਾ ਮੁੱਖ ਮੰਤਰੀ ਬਣ ਜਾਈਏ, ਪ੍ਰਧਾਨ ਮੰਤਰੀ ਬਣ ਜਾਈਏ। ਮੈਨੂੰ ਲੱਗਦਾ ਵੀ ਬਹੁਤ ਘੱਟ ਲੋਕ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦਾ ਨਾਮ ਆਉਂਦਾ ਵੀ ਜਿਨ੍ਹਾਂ ਨੂੰ ਜੇ ਪ੍ਰਧਾਨ ਮੰਤਰੀ ਬਣਾਇਆ ਗਿਆ ਤਾਂ ਵੀ ਫੋਨ ਆਇਆ ਵੀ ਤੁਸੀਂ ਆ ਜਾਓ, ਤੁਹਾਨੂੰ ਪ੍ਰਧਾਨ ਮੰਤਰੀ ਬਣਾਇਆ ਜਾ ਰਿਹਾ। ਜੇ ਉਸ ਤੋਂ ਪਹਿਲਾਂ ਫਾਈਨਾਂਸ ਮਿਨਿਸਟਰ ਬਣੇ ਤਾਂ ਵੀ ਉਹਨਾਂ ਨੂੰ ਫੋਨ ਆਇਆ ਕਿ ਜਿਨ੍ਹਾਂ ਦਾ ਪੋਲਿਟਿਕਸ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਉਹਨਾਂ ਨੂੰ ਫੋਨ ਆਇਆ ਵੀ ਤੁਸੀਂ ਆਓ, ਤੁਹਾਨੂੰ ਫਾਈਨੈਂਸ ਮਿਨਿਸਟਰ ਬਣਾਇਆ ਜਾ ਰਿਹਾ।
ਜੀ ਜੀ
ਜਿਹੜੀ ਤੁਸੀਂ ਗੱਲ ਕੀਤੀ ਹੈ ਪੋਲਿਟਿਕਸ ਆ, ਬਿਲਕੁਲ ਜਿਵੇਂ ਪਹਿਲਾਂ ਸੰਘਾ ਸਾਹਿਬ ਗੱਲ ਕਰਕੇ ਗਏ ਆ, ਪੂਰੀ ਦੁਨੀਆ ਦੇ ਵਿੱਚ ਰਾਈਟ ਵਿੰਗ ਪੋਲਿਟਿਕਸ ਚੱਲ ਰਹੀ ਆ, ਆਪਾਂ ਇੱਥੇ ਦੇਖ ਰਹੇ ਹਾਂ। ਸਾਡੀ ਸਰਕਾਰ ਇਹ ਕਹਿ ਰਹੀ ਆ ਹੁਣ ਕਿ ਜਿਹੜੇ ਬਾਹਰੋਂ ਆਏ ਆ ਮਾਈਗ੍ਰੈਂਟਸ ਨੇ, ਕੈਨੇਡਾ ਦੀ ਸਰਕਾਰ ਵੀ ਸੇਮ ਗੱਲ ਕਹਿ ਰਹੀ ਆ, ਯੂਕੇ ਦੀ ਸਰਕਾਰ ਕਹਿ ਰਹੀ ਆ ਵੀ ਜਿਹੜੇ ਇਹ ਬਾਹਰੋਂ ਆਏ ਨੇ ਇਹਨਾਂ ਕਰਕੇ ਹੀ ਘਰ ਮਹਿੰਗੇ ਹੋ ਗਏ, ਇਹਨਾਂ ਕਰਕੇ ਇੰਟਰਸਟ ਰੇਟ ਵੱਧ ਗਏ, ਇਹਨਾਂ ਕਰਕੇ ਹੀ ਕੰਮ ਘਟ ਗਏ। ਉਹੀ ਪੋਲਿਟਿਕਸ ਉੱਥੇ ਚੱਲ ਰਹੀ ਆ। ਬੀਜੇਪੀ ਦੀ ਸ਼ੁਰੂ ਤੋਂ ਹੀ ਗੱਲ ਰਹੀ ਆ ਵੀ ਅਸੀਂ ਕਾਂਗਰਸ ਨੂੰ ਖਤਮ ਕਰਨਾ। ਹਾਂ, ਪਰ ਸ਼ਾਇਦ ਕਿਤੇ ਨਾ ਕਿਤੇ ਇਹ ਗੱਲ ਭੁੱਲ ਜਾਂਦੇ ਆ ਵੀ ਜਿਹੜੇ ਹੁਣ ਪ੍ਰਧਾਨ ਮੰਤਰੀ ਨੇ, ਜਿਨ੍ਹਾਂ ਦੇ ਹੱਥ ਵੱਸ ਸੀਗਾ ਵੀ ਕੀ ਕਰਨਾ ਕੀ ਨਹੀਂ, ਇਹਨਾਂ ਨੇ ਵੀ ਇੱਕ ਦਿਨ ਦੁਨੀਆ ਤੋਂ ਜਾਣਾ ਤੇ ਹੋ ਸਕਦਾ ਉਦੋਂ ਕਿਹਦੀ ਸਰਕਾਰ ਇੱਥੇ ਹੋਣੀ ਆ, ਉਹਦੇ ਕੀ ਡਿਸੀਜਨ ਹੋਣੇ ਆ। ਹੋ ਸਕਦਾ ਉਹ ਵੀ ਕੁਝ ਇਦਾਂ ਦੇ ਡਿਸੀਜਨ ਲੈਣ ਜਾਂ ਜਿਹੜੀ ਬਣਦਾ ਸਰਦਾ ਉਹਨਾਂ ਦਾ ਸੀਗਾ। ਦੋ ਵਾਰ ਮੁੱਖ ਪ੍ਰਧਾਨ ਮੰਤਰੀ ਰਹੇ ਉਹ 2004 ਤੋਂ ਲੈ ਕੇ 14 ਤੱਕ।
ਜੀ ਜੀ
ਪਰ ਬਹੁਤ ਸਾਰੇ ਲੋਕ ਹੁਣ ਜਿਹੜੀ ਰਾਈਟ ਵਿੰਗ ਦੀ ਗੱਲ ਕਰਦੇ ਆ ਪਏ ਚੱਲ ਰਹੀ ਵੀ ਸ਼ਾਇਦ ਉਹਨਾਂ ਨੂੰ ਲੱਗਦਾ ਵੀ ਜੋ ਵੀ ਕੁਝ ਹੋਇਆ ਉਹ 2014 ਤੋਂ ਬਾਅਦ ਹੀ ਹੋਇਆ, 2014 ਤੋਂ ਪਹਿਲਾਂ ਤਾਂ ਇੰਡੀਆ ਦੇ ਵਿੱਚ ਹੋਇਆ ਹੀ ਕੱਖ ਨਹੀਂ ਸੋ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਦੀਆਂ ਹੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਸਰਕਾਰ ਨੇ ਪਰ ਨਹੀਂ ਹੋਣਾ ਚਾਹੀਦਾ ਸੀ।
ਜੀ। ਜੀ ਜੀ,
ਇੱਕ ਅਹੁਦੇ ਦਾ ਸਤਿਕਾਰ ਹੋਣਾ ਚਾਹੀਦਾ।
ਉਹਦੇ ਦਾ ਔਰ ਪਰਸਨੈਲਿਟੀ ਦੇਖੋ ਵੀ ਸਾਦਾ ਜੀਵਨ, ਉੱਚ ਵਿਚਾਰ, ਕਿ ਪ੍ਰਧਾਨ ਮੰਤਰੀ ਹੁੰਦੇ ਹੋਏ ਵੀ ਉਹਨਾਂ ਮਰੂਤੀ 800 ਜੋ ਉਹਨਾਂ ਖਰੀਦੀ ਸੀ ਆਪਣੇ ਪੈਸਿਆਂ ਦੀ, ਆਪਣੇ ਕੋਲ ਰੱਖੀ। ਕਰੋੜਾਂ ਰੁਪਏ ਦੀ ਗੱਡੀ 'ਚ ਬੈਠਦੇ ਸੀ ਜਦੋਂ ਪ੍ਰਧਾਨ ਮੰਤਰੀ ਜਾਂ ਕਿਤੇ ਦੇਸ਼ ਦਾ ਕੋਈ ਕੰਮ ਕਰਨ ਜਾ ਰਹੇ ਨੇ। ਲੇਕਿਨ ਜਦੋਂ ਉਹਨਾਂ ਦੇ ਗਨਮੈਨ ਜਾਂ ਉਹਨਾਂ ਦੇ ਸਿਕਿਉਰਿਟੀ ਗਾਰਡ ਉਹਨੂੰ ਪੁੱਛਦੇ ਸੀ ਕਿ ਤੁਹਾਡੇ ਕੋਲ ਇੰਨੀਆਂ ਮਹਿੰਗੀਆਂ ਗੱਡੀਆਂ ਨੇ, ਲੇਕਿਨ ਤੁਸੀਂ ਮਰੂਤੀ 800 ਹਾਲੇ ਤੱਕ ਰੱਖੀ ਹੋਈ ਹੈ, ਕਿਉਂ ਰੱਖੀ ਹੋਈ ਹੈ? ਤਾਂ ਉਹ ਕਹਿੰਦੇ ਨੇ ਕਿ ਜਦੋਂ ਮੈਂ ਪ੍ਰਧਾਨ ਮੰਤਰੀ ਦੀ ਗੱਡੀ 'ਚ ਬੈਠਣਾ, ਉਦੋਂ ਮੈਂ ਪ੍ਰਧਾਨ ਮੰਤਰੀ ਹੁੰਨਾ, ਲੇਕਿਨ ਜਦੋਂ ਮੈਂ ਆਫ ਡਿਊਟੀ ਹੁੰਨਾ ਤੇ ਜਦੋਂ ਮੈਂ ਆਪਣਾ ਪਰਸਨਲ ਕੰਮ ਕਰਨਾ ਹੈ ਤੇ ਉਦੋਂ ਮੈਂ ਫਿਰ ਇਸ ਗੱਡੀ ਦੇ ਵਿੱਚ ਜਾਣਾ, ਕਿਉਂਕਿ ਉਦੋਂ ਮੈਂ ਆਮ ਨਾਗਰਿਕ ਹਾਂ। ਔਰ ਇਦਾਂ ਦੀਆਂ ਕਈ ਗੱਲਾਂ ਨੇ। ਔਰ ਆਪਾਂ ਜੇ ਹੋਰ ਵੀ ਆਪਾਂ ਗੱਲਾਂ ਬਾਤਾਂ ਕਰੀਏ ਤੇ ਡਾਕਟਰ ਰਤਨ ਟਾਟਾ ਦੇ ਬਾਰੇ ਆਪਾਂ ਗੱਲ ਕਰਾਂਗੇ, ਜ਼ਾਕਿਰ ਹੁਸੈਨ ਬਾਰੇ ਵੀ ਗੱਲ ਕਰਾਂਗੇ, ਉਦੋਂ ਬਾਅਦ ਕੋਈ ਮਨਮੋਹਨ ਸਿੰਘ ਬਾਰੇ ਕੋਈ ਗੱਲ ਹੋਏ।
ਗੁਰਪ੍ਰੀਤ ਬਾਈ ਕੋਰੇਵਾਲਾ, ਉਹਨਾਂ ਨੇ ਇੱਕ ਅਪਡੇਟ ਜਿਹੜੀ ਆਪਾਂ ਨੂੰ ਦਿੱਤੀ ਆ, ਉਹ ਇਹ ਆ ਕਿ ਆਪਾਂ ਦੇਖਦੇ ਆ ਜਦੋਂ ਕੋਈ ਪਰਸਨੈਲਿਟੀ ਜਿਹਨੇ ਕੋਈ IMPACT ਤੁਹਾਡੀ ਕੰਟਰੀ ਤੇ ਛੱਡਿਆ ਹੋਵੇ, ਔਰ ਜੇ ਆਪਾਂ ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰਦੇ ਆ ਤਾਂ ਤੁਸੀਂ ਮਨਰੇਗਾ ਲਾ ਲਓ, ਜਿਹੜੀ ਅੱਜ ਕੱਲ੍ਹ ਚੱਲ ਰਹੀ ਆ, ਬਹੁਤ ਸਾਰੇ ਕਰੋੜਾਂ ਲੋਕਾਂ ਨੂੰ ਉਹਦਾ ਫਾਇਦਾ ਮਿਲਦਾ, ਤੁਸੀਂ RTI ਦੀ ਗੱਲ ਕਰ ਲੈਂਦੇ ਆਪਾਂ, ਆਧਾਰ ਕਾਰਡ ਦੀ ਗੱਲ ਕਰ ਲਓ,
ਜੀ ਜੀ ਮਨਰੇਗਾ ਲਾਹਾ ਮਿਲ ਰਿਹਾ ਹੈ। ਆਧਾਰ ਕਾਰਡ ਦੀ ਗੱਲ ਕਰ ਰਾਈਟ ਟੂ ਐਜੂਕੇਸ਼ਨ ਦੀ ਗੱਲ ਕਰ ਰਹੀ ਹੈ,
ਐਜੂਕੇਸ਼ਨ ਰਾਈਟ ਜਿਹੜੀ ਉਹ ਆ। ਉਸ ਤੋਂ ਬਾਅਦ ਜਿਹੜਾ ਇੱਕ ਆਪਾਂ ਇਹ ਦੇਖਦੇ ਆ ਵੀ ਫੂਡ ਸਿਕਿਉਰਿਟੀ ਆ, ਜਿਹੜੀ ਕਿ ਆਪਾਂ ਠੀਕ ਆ, ਉਹਦੇ ਵਿੱਚ ਬਹੁਤ ਕਮੀਆਂ ਪੇਸ਼ੀਆਂ ਆ ਜਾਂਦੀਆਂ ਨੇ, ਪਰ ਜਿਹੜੇ ਵੱਡੇ ਫੈਸਲੇ ਹੋਏ ਸੀ ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਹੁਣ ਜਿੱਥੇ ਜਾ ਕੇ ਦੇਸ਼ ਨੂੰ ਫਾਇਦਾ ਹੋ ਰਿਹਾ, ਉਹਨਾਂ ਦੇ ਪ੍ਰਤੀ ਜਿਹੜਾ ਇੱਕ ਅੱਜ ਕੱਲ੍ਹ ਰਿਵਾਜ ਚੱਲਦਾ ਵੀ ਤੁਸੀਂ ਕੋਈ ਖਬਰ ਸੁਣਦੇ ਆ ਤਾਂ ਤੁਸੀਂ ਜਿਹੜੀਆਂ ਸੈਲੀਬ੍ਰਿਟੀਜ਼ ਨੇ ਉਹ ਟਵੀਟ ਕਰਦੇ ਨੇ, ਉਹ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ। ਜਿਹੜਾ ਇੱਕ ਡਰ, ਆਪਾਂ ਡਰ ਦਾ ਮਾਹੌਲ ਕਹਿ ਲਈਏ ਵੀ ਵੱਡੀਆਂ ਵੱਡੀਆਂ ਪਰਸਨੈਲਿਟੀਜ਼ ਨੇ, ਅਮਿਤਾਭ ਬੱਚਨ, ਹੋਰ ਜਿਹੜੇ ਫਿਲਮੀ ਸਿਤਾਰੇ ਵੀ ਨੇ, ਉਹਨਾਂ ਨੇ ਕਿਸੇ ਨੇ ਵੀ ਜਿਹੜਾ ਟਵੀਟ ਕਰਕੇ ਜਿਹੜਾ ਦੁੱਖ ਨਹੀਂ ਪ੍ਰਗਟ ਕੀਤਾ।
ਜੀ ਜੀ ਜੀ
ਕਿਤੇ ਨਾ ਕਿਤੇ ਤੁਹਾਡੀ ਗੱਲ ਵੀ ਉਹੀ ਪਹਿਲਾਂ ਵਾਲੀ ਆ ਜਾਂਦੀ ਆ ਵੀ ਡਰ ਵੀ ਆ, ਤੁਹਾਨੂੰ ਫਾਈਨੈਂਸ਼ੀਅਲੀ ਫਿਰ ਸੱਟ ਵੱਜਣੀ ਆ।
ਜੀ ਜੀ ਜੀ
ਤੁਹਾਨੂੰ ਇਹ ਦਿਖਾਉਣਾ ਪਊਗਾ ਵੀ ਤੁਸੀਂ ਜਿਹੜੀ ਸਰਕਾਰ ਹੁਣ ਹੈਗੀ ਆ ਇਹਦੇ ਨਾਲ ਹੋ,
ਕਿਉਂਕਿ ਉਹ ਸਵਾਲ ਫਿਰ ਖੜੇ ਹੋਣਗੇ ਨਾ ਤੇ ਲੋਕੀ ਖਾਮੋਸ਼ ਹੋ ਜਾਂਦੇ ਨੇ ਕਿਤੇ ਨਾ ਕਿਤੇ। ਫਿਰ ਮਨਮੋਹਨ ਸਿੰਘ ਨੂੰ ਉਹ ਫੋਲੋ ਕਰ ਰਹੇ ਸੁਸ਼ਮਾ ਸਵਰਾਜ, ਜਦੋਂ ਲੋਕ ਸਭਾ ਦੇ ਵਿੱਚ ਸੈਸ਼ਨ ਚੱਲਦਾ ਸੀ ਤੇ ਬੜੇ ਉਹਨਾਂ ਸ਼ੇਰ ਸੁਣਾਏ, ਲੇਕਿਨ ਮਨਮੋਹਨ ਸਿੰਘ ਨੇ ਬਸ ਇੱਕ ਹੀ ਗੱਲ ਕਹੀ ਕਿ हज़ारों जवाबों से अच्छी है मेरी खामोशी, जाने कितने सवालों का भरम रखती है। तो खामोश, क्योंकि वो कहते हैं ना कि परिंदों को मिलेगी उनकी मंजिल, ये उनके फैले हुए पर बोलते हैं, जो लोग खामोश रहते हैं दुनिया में उनके हुनर बोलते हैं।
ਬਿਲਕੁਲ ਜੀ।
ਤੇ ਉਹਨਾਂ ਦਾ ਹੁਨਰ ਜੋ ਹੈ ਬੋਲ ਰਿਹਾ।
ਉਹ ਤੁਰੰਤ ਇੱਕ ਯਾਦ ਜਦੋਂ ਆਪਾਂ ਕਰਦੇ ਹਾਂ, ਸ਼ਾਇਦ ਉਹ ਦਰਸ਼ਕਾਂ ਨੂੰ ਵੀ ਆ ਜਾਵੇ। ਹੁਣ ਟਰੰਪ ਦੀ ਗੱਲ ਚੱਲਦੀ ਆ, ਅੱਗੇ ਜਾ ਕੇ ਮਧੂ ਭੈਣ ਉਹਨਾਂ ਨੇ ਵੀ ਆਉਣਾ, ਆਪਾਂ ਦਲਜੀਤ ਬਾਈ ਨੇ ਵੀ ਗੱਲ ਕਰਨੀ ਆ, ਗੁਰਪ੍ਰੀਤ ਬਾਈ ਵੀ ਗੱਲ ਕਰਨਗੇ।
ਜੀ ਜੀ
ਆਪਾਂ ਪੋਲਿਟਿਕਸ ਦੀ ਗੱਲ ਜਦੋਂ ਕਰਦੇ, 2024 ਬਹੁਤ ਵੱਡਾ ਸਾਲ ਰਿਹਾ।
ਜੀ ਜੀ
ਬਿਗਰ ਡੈਮੋਕ੍ਰੇਸੀ ਕਹਿ ਲਓ ਇੰਡੀਆ ਨੂੰ, ਉੱਥੇ ਚੋਣਾਂ ਹੋਈਆਂ, ਮੋਦੀ ਸਰਕਾਰ ਤੀਜੀ ਵਾਰ ਆਈ, ਬੀਜੇਪੀ ਚਾਹੇ ਗੱਠਜੋੜ ਨਾਲ ਆਈ, ਟਰੰਪ ਸਾਹਿਬ ਆ ਗਏ ਨੇ ਵਾਪਸ।
ਪਰ ਉਸ ਤੋਂ ਪਹਿਲਾਂ ਬਰਾਕ ਓਬਾਮਾ, ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ "How do you see Mister Modi?" ਪਰ ਉਹ ਮੋਦੀ ਤੇ ਘੱਟ ਗੱਲ ਕਰਕੇ ਉਹ ਮਨਮੋਹਨ ਸਿੰਘ ਬਾਰੇ ਕਹਿੰਦੇ ਨੇ ਵੀ "I like Mister Singh."
ਮਨਮੋਹਨ ਸਿੰਘ। ਜੀ ਜੀ
ਉਹ ਜਿਹੜੀ ਚੀਜ਼ ਆ, ਤੁਸੀਂ ਸੰਸਕਾਰ ਉਹਨਾਂ ਦਾ ਇੱਥੇ ਨਹੀਂ ਕਰਨ ਦੇਣਾ, ਕਿਤੇ ਹੋਰ ਹੋ ਜਾਊਗਾ। ਜਿਹੜਾ ਬੰਦਾ ਦੁਨੀਆ ਤੇ ਨਹੀਂ ਰਿਹਾ, ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਜੋ ਕਰਕੇ ਗਿਆ, ਉਹ ਤੁਸੀਂ ਉਹ ਤੋਂ ਖੋਹ ਨਹੀਂ ਸਕਦੇ।
ਹੂੰ ਹੂੰ ਹੂੰ
ਜਦੋਂ ਕਿਤੇ ਬਾਹਰ ਜਾਂਦੇ ਸੀ, he was the most educated person as a prime minister. ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਸੀ। ਉਹ ਚੀਜ਼ ਤੁਸੀਂ ਉਹ ਤੋਂ ਖੋਹ ਨਹੀਂ ਸਕਦੇ। ਸੋ ਠੀਕ ਆ, ਪੋਲਿਟਿਕਸ ਆ ਜਿਹੜੀ ਜਿਵੇਂ ਜਿਵੇਂ ਚੱਲਦੀ ਆ। ਜੀ, ਤੁਹਾਡੀ ਗੱਲ ਦੇ ਵਿੱਚ, ਸੌਰੀ।
ਜੀ, ਆਪਾਂ ਮਨਮੋਹਨ ਸਿੰਘ ਬਾਰੇ ਗੱਲ ਕੀਤੀ, ਰਤਨ ਟਾਟਾ ਜੀ ਗੱਲ ਕਰੀਏ ਤੇ ਉਹਨਾਂ ਵਰਗੀ ਪਰਸਨੈਲਿਟੀ ਵੀ ਸ਼ਾਇਦ ਬਹੁਤ ਹੀ ਘੱਟ ਪੈਦਾ ਹੁੰਦੀਆਂ ਨੇ ਇੱਦਾਂ ਪਰਸਨੈਲਿਟੀ। ਜੇ ਆਪਾਂ ਐਂਟਰਟੇਨਮੈਂਟ ਵੱਲ ਵਧੀਏ ਤੇ ਪੰਕਜ ਉਧਾਸ, ਗਜ਼ਲ ਗਾਇਕ, ਉਹ ਵੀ ਸਾਨੂੰ ਛੱਡ ਕੇ 2024 ਚਲੇ ਗਏ।
ਔਰ ਤਬਲਾ
ਜੀ, ਜ਼ਾਕਿਰ ਹੁਸੈਨ ਸਾਹਿਬ, ਉਹਦੇ ਤੇ ਮੇਰਾ ਨਾਂ ਸੀ। ਤੇ ਪੰਕਜ ਉਧਾਸ ਦੀ ਗੱਲ ਕਰੀਏ ਤੇ ਮੈਨੂੰ ਅੱਜ ਵੀ ਯਾਦ ਹੈ ਕਿ 2000 ਸ਼ਾਇਦ 2 ਦੇ ਵਿੱਚ ਮੇਰੇ ਬ੍ਰਦਰ ਆਸਟ੍ਰੇਲੀਆ ਆਏ ਸੀ ਸਭ ਤੋਂ ਪਹਿਲਾਂ ਸਾਡੀ ਫੈਮਿਲੀ ਚੋਂ, ਤੇ ਜਦੋਂ ਆਪਾਂ ਉਹਨਾਂ ਨੂੰ ਛੱਡਣ ਆ ਰਹੇ ਸੀ ਔਰ ਜਦੋਂ ਛੱਡ ਕੇ ਵਾਪਸ ਜਾ ਰਹੇ ਹਨ ਤੇ ਮੇਰੀ ਮੰਮੀ ਕਹਿੰਦੇ ਨੇ ਕਿ ਉਹ ਗਾਣਾ ਲਗਾਓ ਪੰਕਜ ਉਧਾਸ ਦਾ, "ਚਿੱਠੀ ਆਈ ਹੈ, ਆਈ ਹੈ ਵਤਨ ਸੇ ਚਿੱਠੀ ਆਈ।" ਉਹਨਾਂ ਦਾ ਗਾਣਾ ਜੋ ਵਿਦੇਸ਼ ਚ ਆ ਕੇ ਰਹਿੰਦੇ ਨੇ, ਉਹਨਾਂ ਬਹੁਤ ਸੁਣਿਆ। ਔਰ ਉਸ ਤੋਂ ਬਾਅਦ ਜੇ ਆਪਾਂ ਜ਼ਾਕਿਰ ਹੁਸੈਨ ਦੀ ਗੱਲ ਕਰੀਏ ਤੇ Zakir Hussain is the only musician ਜਿਹਨਾਂ ਨੂੰ 2024 ਦੇ ਵਿੱਚ ਤਿੰਨ ਗ੍ਰੈਮੀ ਅਵਾਰਡ ਮਿਲੇ ਆ। ਤਿੰਨ ਗ੍ਰੈਮੀ ਅਵਾਰਡ ਮਿਲੇ ਉਹਨਾਂ ਨੂੰ, ਜਿੱਤੇ। 2009 ਚ ਪਹਿਲਾ ਗ੍ਰੈਮੀ ਅਵਾਰਡ ਉਹਨਾਂ ਨੂੰ ਮਿਲਿਆ ਸੀਗਾ। ਔਰ ਗ੍ਰੈਮੀ ਜਿੱਤਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਬਹੁਤ ਵੱਡਾ ਇੱਕ ਸਟੇਜ ਹੈ ਔਰ ਬਹੁਤ ਵੱਡਾ ਇੱਕ ਅਵਾਰਡ ਹੈ ਜਿੱਥੇ ਉਹ ਗ੍ਰੈਮੀ ਅਵਾਰਡ ਦਿੱਤਾ ਜਾਂਦਾ ਹੈ। ਔਰ ਸਾਨੂੰ ਛੱਡ ਕੇ ਚਲੇ ਗਏ, ਪਦਮ ਸ਼੍ਰੀ ਉਹਨਾਂ ਨੂੰ ਮਿਲਿਆ, ਪਦਮ ਵਿਭੂਸ਼ਣ ਅਵਾਰਡ ਉਹਨਾਂ ਨੂੰ ਮਿਲੇ। ਔਰ ਉਸਤਾਦ ਅੱਲਾ ਰੱਖਾ ਦੇ ਉਹ ਬੇਟੇ ਸੀਗੇ, ਉਹ ਵੀ ਬਹੁਤ ਵੱਡੇ ਜੋ ਹੈ ਤਬਲਾ ਵਾਦਕ ਸਨ। ਔਰ ਦੇਖੋ ਕਿ ਕਿੰਨੇ ਕਹਿੰਦੇ ਨੇ ਕਿ ਉਹ "होनहार के होत हैं ਵਿਰਲੇ ਚਿਤਵਾਨ", ਕਿ ਉਹ ਜਿਹੜਾ ਹੋਣਹਾਰ ਬੱਚਾ ਹੁੰਦਾ ਬਚਪਨ ਤੋਂ ਦਿਸ ਜਾਂਦਾ ਕਿ 11 ਸਾਲ ਦੀ ਉਮਰ ਦੇ ਵਿੱਚ ਜ਼ਾਕਿਰ ਹੁਸੈਨ ਨੇ ਪਹਿਲਾ ਕਨਸਰਟ ਆਪਾਂ ਨੇ ਕੀਤਾ ਸੀ। ਪਹਿਲਾ ਕਨਸਰਟ ਸਿਰਫ 11 ਸਾਲ ਦੀ ਉਮਰ ਦੇ ਵਿੱਚ ਅਮਰੀਕਾ ਦੇ ਵਿੱਚ ਜ਼ਾਕਿਰ ਹੁਸੈਨ ਨੇ ਕੀਤਾ ਸੀ। Guinness Book of World Record ਦੇ ਵਿੱਚ ਉਹਨਾਂ ਦਾ ਨਾਮ ਹੈਗਾ। ਔਰ ਪਰਸਨੈਲਿਟੀਆਂ ਸਾਨੂੰ ਛੱਡ ਕੇ ਚਲੀਆਂ ਗਈਆਂ। ਹੁਣ ਅੱਗੇ ਜੇ ਆਪਾਂ ਵਧੀਏ ਤੇ ਇੰਟਰਟੇਨਮੈਂਟ ਵੱਲ ਆਪਾਂ ਜੇ ਗੱਲ ਕਰੀਏ ਤੇ ਭਾਜੀ, ਮੈਲਬਨ ਜਿਹਨੂੰ ਆਪਾਂ ਮੇਲਿਆਂ ਦੀ ਧਰਤੀ ਕਹਿੰਦੇ ਆ, ਹਮੇਸ਼ਾ ਆਪਾਂ ਕਵਰ ਕਰਨ ਗਏ। ਤੇ ਆਪਾਂ ਇਸ ਕਵਰੇਜ ਨੂੰ ਆਪਾਂ ਜੇ ਦੇਖੀਏ ਤੇ ਤੁਸੀਂ ਕਿੱਦਾਂ ਮੇਰੇ ਨਾਲ ਰਹੇ ਹਮੇਸ਼ਾ, ਬੈਕ ਸਟੇਜ ਔਰ ਬੈਕ ਕੈਮਰਾ ਤੁਸੀਂ ਰਹੇ। ਤੇ ਆਪਾਂ ਜਿਲੋਂਗ ਦੇ ਮੇਲੇ ਦੀ ਗੱਲ ਕਰ ਲਈਏ, ਆਰਫ ਲੋਹਾਰ ਸਾਹਿਬ ਆਏ ਔਰ ਫਿਰ ਹਰਜੀਤ ਹਰਮਨ ਜੀ ਆਏ, ਸੱਜਣ ਅਦੀਬ ਜੀ ਆਏ, ਐਂਟਰਟੇਨਮੈਂਟ ਹੋਇਆ, ਹਰਭਜਨ ਮਾਨ, ਬੱਬੂ ਮਾਨ, ਫਿਰ ਵਿਰਸਾ ਬ੍ਰਦਰ ਵੀ ਆਏ ਔਰ ਵਿਰਸਾ ਨਾਈਟ ਵੀ ਹੋਈ, ਬਹੁਤ ਲੋਕਾਂ ਨੇ ਹੁੰਮ ਹੁਮਾ ਕੇ ਪਿਆਰ ਦਿੱਤਾ। ਔਰ ਤੁਸੀਂ ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ ਕਿ ਆਉਣ ਵਾਲੇ ਸਾਲ ਦੇ ਵਿੱਚ 2025 ਚ ਕਿੱਦਾਂ ਦਾ ਹੋਏਗਾ?
ਚਲੋ ਜੀ ਬਈ, ਉਮੀਦ ਆ, ਸਾਰੇ ਲੋਕਾਂ ਨੂੰ ਉਮੀਦ ਆ ਵੀ ਇੰਟਰਸਟ ਰੇਟ ਘਟਣਗੇ, ਲੋਕਾਂ ਦੀ ਜੇਬ 'ਚ ਪੈਸਾ ਫੇਰ ਵਾਪਸ ਆਊਗਾ। ਜਿਹੜੀ ਤੁਹਾਡੀ ਸੈਲਰੀ ਆ, ਉਹਦੇ ਵਿੱਚੋਂ ਖਰਚੇ ਕੱਢ ਕੇ ਕੁਛ ਨਾ ਕੁਛ ਤੁਹਾਡੇ ਹਿੱਸੇ ਬਚੂਗਾ, ਜਿਹਦੇ ਨਾਲ ਕਿ ਤੁਸੀਂ ਆਪਦੇ ਬੱਚਿਆਂ ਦੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ, ਤੁਸੀਂ ਆਪਦੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ, ਜਿਹਦੇ ਵਿੱਚੋਂ ਹੀ ਟਿਕਟਾਂ ਖਰੀਦ ਕੇ ਤੁਸੀਂ ਇਦਾਂ ਦੇ ਜਿਹੜੇ ਸ਼ੋਅ ਜਿਹਨਾਂ ਦੀ ਤੁਸੀਂ ਗੱਲ ਕੀਤੀ ਆ, ਉਹ ਵੇਖਣ ਜਾਣੇ ਆ। 2024 ਠੀਕ ਰਿਹਾ, ਪਰ ਬਹੁਤ ਸਲੋ ਆ ਐਜ਼ ਕੰਪੇਅਰ ਟੂ ਜੇ ਆਪਾਂ ਗੱਲ ਕਰੀਏ ਪ੍ਰੀ ਕੋਵਿਡ।
ਹਾਂ ਹਾਂ ਹਾਂ
ਕੋਵਿਡ ਦੀ ਗੱਲ ਦੇ ਵਿੱਚ ਇਹ ਆ ਜਾਂਦਾ ਤਰਲੋਚਨ ਬਾਈ ਵੀ ਕੁਝ ਲੋਕਾਂ ਨੂੰ ਫਾਇਦਾ ਹੋਇਆ, ਜਿਵੇਂ ਐਮਾਜ਼ੋਨ ਲਾ ਲਓ, ਡਿਲੀਵਰੀਆਂ ਹੋ ਗਈਆਂ।
ਜੀ ਜੀ ਹੂੰ ਹੂੰ
ਜ਼ੂਮ ਲਾ ਲਓ, ਜ਼ੂਮ ਕੰਪਨੀ, ਲੋਕਾਂ ਨੂੰ ਪਤਾ ਲੱਗ ਗਈ ਵੀ ਹਾਂਜੀ ਹੁਣ ਤੁਸੀਂ ਘਰੇ ਬੈਠੇ ਕੰਮ ਕਰੋ, ਵਰਕ ਫਰੋਮ ਹੋਮ ਹੋ ਗਿਆ, ਕੰਪਨੀ ਨੂੰ ਫਾਇਦਾ ਹੋ ਗਿਆ।
ਹੂੰ ਹੂੰ ਜੀ ਜੀ
ਪਰ ਮੈਨੂੰ ਲੱਗਦਾ ਜਿਹੜੇ ਮਿਡਲ ਕਲਾਸ ਲੋਕ ਸੀ, ਜਿਹੜੇ ਆਪਣੇ ਵਰਗੇ ਜੋਬਾਂ ਕਰਨ ਵਾਲੇ ਸੀ, ਉਹਨਾਂ ਨੂੰ ਕੇਰਾਂ ਤਾਂ ਲੱਗਾ ਵੀ ਠੀਕ ਹੈ ਯਾਰ, ਘਰੇ ਬੈਠੇ ਨੂੰ ਪੈਸੇ ਮਿਲ ਰਹੇ ਆ।
ਹਾਂ ਹਾਂ ਸੈਨੀਟਾਈਜ਼ਰ ਲਾ ਲਓ।
ਹਾਂ, ਬਿਲਕੁਲ,
ਸੈਨੀਟਾਈਜ਼ਰ ਇੱਕ ਐਸਾ ਬੇਰੋਜ਼ਗਾਰ ਹੈ ਜਿਹਦੀ ਕੋਵਿਡ 'ਚ ਨੌਕਰੀ ਲੱਗ ਗਈ।
ਕੋਵਿਡ 'ਚ ਨੌਕਰੀ ਲੱਗ ਗਈ। ਇੱਦਾਂ ਦੇ ਨੌਕਰੀ ਜ਼ਰੂਰ ਲੱਗੀ, ਪਰ ਜਿਹੜੇ ਮਿਡਲ ਕਲਾਸ ਬੰਦੇ ਜੋਬਾਂ ਕਰਨ ਵਾਲੇ ਸੀ, ਉਹਨਾਂ ਨੂੰ ਇੱਕ ਵਾਰ ਤਾਂ ਸ਼ਾਇਦ ਲੱਗਾ ਹੋਵੇ ਕਿ ਯਾਰ ਠੀਕ ਆ, ਘਰੇ ਬੈਠੇ ਨੂੰ ਪੈਸੇ ਮਿਲ ਰਹੇ ਆ। ਟੈਕਸੀ ਡਰਾਈਵਰਾਂ ਨੂੰ ਮਿਲ ਰਹੇ ਸੀ, ਸਟੂਡੈਂਟ ਨੂੰ ਵੀ ਬਹੁਤ ਸਾਰਾ ਉਹਨਾਂ ਨੇ ਕਿਹਾ, ਬਿਜ਼ਨਸ ਨੂੰ ਵੀ ਦਿੱਤਾ। ਪਰ ਆਫਟਰ ਕੋਵਿਡ ਉਹੀ ਕਿਤੇ ਨਾ ਕਿਤੇ ਜਾ ਕੇ ਜਿਹੜੇ 2 ਸਾਲ ਹੁਣ ਦੇਖੇ ਆਪਾਂ, ਉਹ ਕਿਤੇ ਨਾ ਕਿਤੇ ਹੁਣ ਭਰਪਾਈ ਵੀ ਹੋ ਰਹੀ ਆ ਤੇ ਉਹ ਚੀਜ਼ ਦਾ ਬਹੁਤ ਵੱਡੇ ਲੈਵਲ ਤੇ ਮੈਂਟਲੀ ਜਿਹੜਾ ਅਸਰ ਪੈ ਰਿਹਾ।
ਤੇ ਇਹਦੇ 'ਚ ਮੈਂ ਗੱਲ ਜੋੜਾਂ, ਤੁਹਾਡੀ ਗੱਲ ਤੋਂ ਮੈਨੂੰ ਇੱਕ ਮਿੰਟ ਯਾਦ ਆ ਗਈ ਕਿ ARTIFICIAL INTELLIGENCE ਦਾ ਜ਼ਮਾਨਾ ਆ ਰਿਹਾ ਤੇ ਤੁਸੀਂ JOBS ਦੀ ਗੱਲ ਕੀਤੀ, ਤੁਹਾਨੂੰ ਕੀ ਲੱਗਦਾ ਕਿ ਜੋਬ ਨੂੰ IMPACT ਕਰੇਗਾ ARTIFICIAL INTELLIGENCE?
ਹਾਂਜੀ, ਬਿਲਕੁਲ
ਸਾਡਾ ਰੋਜ਼ਗਾਰ ਹੈ, ਜਿੱਦਾਂ ਆਮ ਹੈ ਟੈਕਸੀ ਡਰਾਈਵਰ, ਟੈਕਸੀ ਡਰਾਈਵਰ ਕਹਿੰਦੇ ਨੇ ਕਿ ਐਲਨ ਮਸਕ ਜਿੱਦਾਂ ਡਰਾਈਵਰਲੈਸ ਕਾਰਾਂ ਬਣਾ ਰਿਹਾ ਹੈ, ਉਹਨੇ ਕੋਈ ਐਕਸਪੈਰੀਮੈਂਟ ਵੀ ਕੀਤਾ, ਟਰੱਕ ਬਣ ਰਹੇ ਨੇ, ਤੁਸੀਂ ਵੀ ਟਰੱਕ ਡਰਾਈਵ ਕਰਦੇ ਹੋ, ਜਾਂ ਹੋਰ ਬੜੀਆਂ ਜੋ ਇੱਕ ਮੈਨ ਪਾਵਰ ਨੂੰ ਖਤਮ ਕਰਕੇ ਸਿਰਫ ਔਰ ਸਿਰਫ ਇੱਕ ARTIFICIAL INTELLIGENCE ਹੋਏਗਾ।
ਜੀ। ਹੂੰ ਜੀ।
ਤੁਸੀਂ ਕੀ ਸੋਚਦੇ ਹੋ ਕਿ ਆਉਣ ਵਾਲੇ 5 ਸਾਲਾਂ 'ਚ ਜਾਂ 2025 ਤੋਂ ਇਹਦੇ IMPACT ਸ਼ੁਰੂ ਹੋ ਜਾਣਗੇ?
ਨਹੀਂ, IMPACT ਹੋ ਵੀ ਜਾਣਗੇ ਤਰਲੋਚਨ ਵੀ, ਆਈਆਂ ਪਹਿਲਾਂ ਵੀ ਆਈਆਂ ਚੀਜ਼ਾਂ।
ਜੀ।
ਪਹਿਲਾਂ ਤਾਂ ਆਪਾਂ ਇਹੀ ਗੱਲ ਕਰ ਲੈਂਦੇ ਵੀ IMPACT ਤਾਂ ਪੈਣਾ ਹੀ ਪੈਣਾ।
ਹੂੰ ਹੂੰ
it depends ਕਿ ਤੁਸੀਂ ਜੌਬ ਕਿਹੜੀ ਕਰਦੇ ਹੋ।
ਜੀ ਜੀ
ਜੇ ਤੁਹਾਡੇ ਕੋਈ ਹੁਨਰ ਆ ਹੱਥ ਦੇ ਵਿੱਚ, ਫੋਰ ਐਗਜ਼ਾਮਪਲ ਤੁਸੀਂ ਮੰਨ ਲਓ ਟੈਕਸੀ ਚਲਾ ਰਹੇ ਹੋ, ਤਾਂ ਇਹ ਤਾਂ ਇੱਕ ਜੌਬ ਲਾ ਲਓ ਵੀ ਕੋਈ ਵੀ ਕਰ ਸਕਦਾ, ਜਿਹਨੇ ਕੋਈ 2-3 ਮਹੀਨੇ ਲਾ ਲਏ, ਜੇ ਉਹਨੂੰ ਫੋਰ ਐਗਜ਼ਾਮਪਲ ਗੱਡੀ ਨਹੀਂ ਵੀ ਚਲਾਉਣੀ ਆਉਂਦੀ, ਇਹਦੇ ਤੇ IMPACT ਹੋ ਸਕਦਾ।
ਜੀ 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 ਜੀ
ਕੋਈ ਟਰੱਕ ਚਲਾਉਣ ਵਾਲਾ ਬੰਦੇ ਤੇ ਕੋਈ ਇੱਦਾਂ ਦੀ ਚੀਜ਼, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਆਟੋ ਪਾਇਲਟ ਟਰੱਕ ਆ ਰਹੇ ਆ, ਤਾਂ ਠੀਕ ਆ। ਪਰ ਜੇ ਤੁਹਾਡੇ ਕੋਲ ਕੋਈ ਹੁਨਰ ਆ, ਤੁਸੀਂ ਕੋਈ ਕਾਰਪੈਂਟਰ ਹੋ, ਤੁਸੀਂ ਬਿਲਡਰ ਹੋ, ਇਹ ਚੀਜ਼ਾਂ ਰੁਕਣੀਆਂ ਨਹੀਂ।
ਜੀ।
ਇਹਦੇ ਵਿੱਚ ਅਪਡੇਟਸ ਜ਼ਰੂਰ ਹੁੰਦੀਆਂ ਨੇ।
ਹੂੰ ਹੂੰ
ਫੋਰ ਐਗਜ਼ਾਮਪਲ ਮੈਂ ਫੋਟੋਗ੍ਰਾਫੀ ਕਰਦਾ, ਜਦੋਂ ਫੋਟੋਗ੍ਰਾਫੀ ਡਰੋਨ ਨਹੀਂ ਸੀਗੇ ਤਾਂ ਬਹੁਤ ਸਾਰੀਆਂ ਜਿਹੜੇ ਨਿਊਜ਼ ਚੈਨਲ ਆਪਾਂ ਦੇਖੇ ਹੋਣੇ, ਉਹ ਇੱਕ ਹੈਲੀਕਾਪਟਰ ਹਾਇਰ ਕਰਦੇ ਸੀ, ਹੈਲੀਕਾਪਟਰ ਦੇ ਵਿੱਚ ਕੈਮਰਾਮੈਨ ਜਾਂਦਾ ਸੀ ਡਰੋਨ ਸ਼ਾਟ ਲੈਣ ਲਈ, ਜਿਹੜੇ ਕਿ ਤੁਸੀਂ ਦਿਖਾਉਣਾ ਸਾਰਾ ਵਿਊ।
ਹੂੰ
ਜਦੋਂ ਡਰੋਨ ਆ ਗਏ ਤੇ ਜੇ ਤੁਸੀਂ ਅਪਡੇਟ ਹੋ ਗਏ ਹੋ ਨਾਲ, ਤਾਂ ਇਹਦਾ ਮਤਲਬ ਇਹੀ ਹੈ ਵੀ ਤੁਹਾਡੀ ਜੌਬ ਨਹੀਂ ਖੋਈ ਗਈ, ਤੁਹਾਨੂੰ ਇੱਕ ਅਲਟਰਨੇਟਿਵ ਹੋਰ ਆਪਸ਼ਨ ਮਿਲ ਗਿਆ, ਨਾ ਕਿ ਤੁਹਾਡੀ ਜੌਬ ਜਿਹੜੀ ਆ ਖਤਮ ਹੋ ਗਈ।
ਹੂੰ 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 ਜੀ।
ਜੇ ਤੁਸੀਂ ਅਪਡੇਟ ਨਹੀਂ ਹੋਏ, ਜੇ ਤੁਹਾਨੂੰ ਲੱਗਦਾ ਵੀ ਮੈਂ ਡਰੋਨ ਨਹੀਂ ਸਿੱਖ ਸਕਦਾ, ਮੈਂ ਤਾਂ ਫੋਟੋਗ੍ਰਾਫੀ ਹੀ ਕਰਨੀ ਆ, then ਇਹ ਉਹ ਖਤਰਾ, ਫਿਰ ਤੁਹਾਨੂੰ ਅਪਡੇਟ ਨਹੀਂ ਗੇ ਤਾਂ ਫਿਰ ਕਿਸੇ ਹੋਰ ਨੇ ਉਹ ਚੀਜ਼ ਥੋੜੀ ਥਾਂ ਲੈ ਲੈਣੀ ਹੈ।
ਹੂੰ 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 ਤੇ ਅਪਗ੍ਰੇਡ ਦੀ ਤੁਸੀਂ ਗੱਲ ਕੀਤੀ, ਤੇ ਆਪਾਂ ਜੇ ਅਪਗ੍ਰੇਡ ਬਾਰੇ ਆਪਾਂ ਐਂਟਰਟੇਨਮੈਂਟ ਦੇ ਵਿੱਚ ਨਾਲ ਆਪਾਂ ਅਟੈਚ ਕਰੀਏ ਤੇ ਮੇਰੇ ਖਿਆਲ ਦਿਲਜੀਤ ਦੋਸਾਂਝ ਨੇ ਜਿਹੜਾ ਅਪਗ੍ਰੇਡ ਆਪਣੇ ਆਪ ਨੂੰ ਕੀਤਾ ਹੈ, ਤੇ ਉਹ ਸਾਡੇ ਲਈ ਬੜੀ ਇੱਕ ਮਾਣ ਵਾਲੀ ਗੱਲ ਵੀ ਹੈ।
ਜੀ। ਹਾਂ, ਬਿਲਕੁਲ।
ਔਰ ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਜੇ ਆਪਾਂ ਮੈਲਬਨ ਦੇ ਵਿੱਚ ਹੋਏ ਦੋ ਜਾਂ ਤਿੰਨ ਬਿਗੇਸਟ ਕਨਸਰਟ ਆਪਾਂ ਲਾਈਏ ਤੇ ਇੱਕ ਟੇਲਰ ਸਵਿਫਟ ਹੋ ਗਿਆ, ਉਹ ਤਾਂ ਇੱਕ ਗਲੋਬਲੀ ਇੱਕ ਬਹੁਤ ਵੱਡੀ ਇੱਕ ਕਲਾਕਾਰ ਹੈ।
ਹੂੰ ਜੀ, ਬਿਲਕੁਲ ਬਿਲਕੁਲ।
ਮੇਰੇ ਖਿਆਲ 3 ਦਿਨ MCG sold out ਰਿਹਾ ਔਰ 3.25 ਲੱਖ ਤੋਂ ਮੇਰੇ ਖਿਆਲ 3,30,000 ਬੰਦਾ 3 ਦਿਨਾਂ 'ਚ ਲਗਾਤਾਰ MCG ਦੇ ਵਿੱਚ ਪਹੁੰਚਿਆ।
ਹੂੰ ਆਪਣੇ ਇਸ ਸਬਰਬਾਂ ਤੱਕ ਵੀ ਜਿਹੜੇ ਹੋਟਲ ਨੇ ਉਹ ਵੀ ਫੁੱਲ ਹੋ ਗਏ ਸੀ, ਕਿਤੇ ਕਿਸੇ ਨੂੰ ਬਿਲਕੁਲ ਜਗ੍ਹਾ ਨਹੀਂ ਮਿਲ ਰਹੀ ਸੀ।
ਜੀ ਜੀ ਜੀ, ਟੇਲਰ ਸਵਿਫਟ
ਸੋ ਉਹ ਤਾਂ ਬਿਲਕੁਲ ਇੱਕ ਬਹੁਤ ਵੱਡਾ ਇਵੈਂਟ ਸੀਗਾ, ਬਹੁਤ ਵੱਡਾ ਨਾਮ ਆ ਮਿਊਜ਼ਿਕ ਇੰਡਸਟਰੀ ਦੇ ਵਿੱਚ ਉਹਨਾਂ ਦਾ।
ਜੀ।
ਸੋ ਬਿਲਕੁਲ ਦਿਲਜੀਤ ਦੀ ਗੱਲ ਕਰੀਏ ਆਪਾਂ, ਬਹੁਤ ਗਰੋ ਕਰ ਰਿਹਾ।
ਜੀ ਜੀ
ਐਜ਼ ਏ ਪੰਜਾਬੀ ਆਪਾਂ ਨੂੰ ਪ੍ਰਾਊਡ ਹੋਣਾ ਚਾਹੀਦਾ।
ਜੀ ਜੀ
ਪੱਗ ਦੁਨੀਆ 'ਚ ਜਾ ਰਹੀ ਆ।
ਹਾਂ ਹਾਂ
ਇਹੋ ਇਹੋ ਜਿਹੇ ਸ਼ੋਅ ਜਿਹੜੇ ਸਿਰਫ ਗੋਰੇ ਵੇਂਹਦੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਪੰਜਾਬੀ ਕੌਣ ਨੇ, ਇਹ ਇੰਡੀਆ ਦੇ ਵਿੱਚ ਕਿਹੜਾ ਜਿਹੜਾ ਪਾਰਟ ਆ, ਉੱਥੇ ਜਾ ਰਹੇ ਨੇ, ਉਹ ਸਰਚ ਹੋ ਰਹੀ ਆ।
ਜੀ ਜੀ ਹੂੰ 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 ਹੂੰ
ਔਰ ਮੈਨੂੰ ਲੱਗਦਾ ਜਿਹੜੀ ਸਭ ਤੋਂ ਜ਼ਿਆਦਾ ਵਧੀਆ ਚੀਜ਼ ਆ, ਉਹ ਬੱਚੇ ਆ।
ਜੀ ਜੀ
ਬੱਚਿਆਂ ਦੇ ਵਿੱਚ ਜਿਹੜਾ ਉਹਦਾ ਇੰਟਰਸਟ ਬਣ ਰਿਹਾ, ਬੱਚੇ ਜਿਹੜੇ ਉਹਦੇ ਗਾਣਿਆਂ ਦੇ ਥਰੂ, ਆਪਾਂ ਇੱਥੇ ਕੋਸ਼ਿਸ਼ ਤਾਂ ਕਰਦੇ ਆ ਵੀ ਸਾਡੇ ਬੱਚੇ ਪੰਜਾਬੀ ਬੋਲਣ, ਉਹ ਕਿਵੇਂ ਬੋਲਦੇ ਆ, ਕਿਹਦੇ ਥਰੂ ਸਿੱਖਦੇ ਆ, ਉਹ ਵੀ ਇੱਕ ਪਾਰਟ ਬਣ ਰਿਹਾ। ਪਰ ਔਨ the other hand ਸ਼ਾਇਦ ਕਿਤੇ ਨਾ ਕਿਤੇ ਇੱਕ ਚੀਜ਼ ਇਹ ਵੀ ਕੁਝ ਲੋਕ ਡਿਸਕਸ ਕਰਦੇ ਆ ਕਿ ਜਿਹੜੀ ਟਿਕਟ ਪ੍ਰਾਈਸਿੰਗ ਆ, ਉਹ ਸ਼ਾਇਦ ਕਿਤੇ ਨਾ ਕਿਤੇ ਬਹੁਤ ਹਾਈ ਆ।
ਹੂੰ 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 ਹੂੰ
ਉਹ ਸ਼ਾਇਦ ਆਮ ਲੋਕ ਜਿਹੜੇ ਆ ਉਹਨਾਂ ਦੇ ਨਾਲੋਂ ਪ੍ਰਾਇਓਰਟੀ ਜਿਹੜੀ ਉਹਨਾਂ ਦੀ ਨਹੀਂ ਰਹਿ ਜਾਂਦੀ, ਕਿਉਂਕਿ ਤੁਸੀਂ ਅਫੋਰਡ ਨਹੀਂ ਕਰਦੇ ਵੀ ਤੁਸੀਂ ਇੰਨੀ ਮਹਿੰਗੀ ਟਿਕਟ।
ਹੂੰ
ਫੋਰ ਐਗਜ਼ਾਮਪਲ, ਇੱਥੇ ਹੀ ਹੋਇਆ ਆਪਣੇ ਸ਼ੋਅ ਮੈਲਬਰਨ 'ਚ।
ਜੀ ਜੀ
ਸੋ ਉਹ ਇੱਕ ਇੱਦਾਂ ਦਾ ਇਵੈਂਟ ਸੀਗਾ ਵੀ ਜਿੱਥੇ ਜਾ ਕੇ ਤੁਸੀਂ ਅਪਡੇਟ ਕਰਦੇ ਹੋ, ਸੈਲਫੀ ਪਾਉਂਦੇ ਹੋ, ਤਾਂ ਪਤਾ ਲੱਗਦਾ ਸੀ ਵੀ ਠੀਕ ਆ, ਤੁਹਾਡੇ ਕੋਲ 4 ਪੈਸੇ ਹੈਗੇ ਆ।
ਜੀ ਜੀ ਜੀ।
ਪਰ ਜੇ ਕੋਈ ਨਾਰਮਲ ਜੌਬ ਕਰਨ ਵਾਲਾ ਬੰਦਾ, ਉਹਨੂੰ ਅਫੋਰਡ ਨਹੀਂ, ਇਹ ਜ਼ਰੂਰ ਆ। ਪਰ ਵੈਸੇ ਹਾਂ, ਬਹੁਤ ਵਧੀਆ ਜੀ।